ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੋ ਤੁਸੀਂ ਇਸ ਵੇਲੇ ਦਰਸ਼ਨ ਕਰ ਸਕਦੇ ਹੋ ਬਾਬਾ ਗੁਰਦਿੱਤਾ ਜੀ ਦੇ ਜੋ ਪਵਿੱਤਰ ਸਥਾਨ ਨੇ anandpursahib ਦੀ ਧਰਤੀ ਤੇ, ਆਨੰਦਾਂ ਦੀ ਪੁਰੀ ਦੀ ਧਰਤੀ ਦਾ ਜਿਹੜਾ ਇਤਿਹਾਸ ਹੈ, ਆਪਣੀ ਬੁੱਕਲ ਦੇ ਵਿੱਚ ਲੰਮੇਰਾ ਇਤਿਹਾਸ ਹੈ ਜਿਹੜਾ ਉਹ ਸਮੋਈ ਬੈਠਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਵੇਂ ਸੰਗਤਾਂ ਮਾਝੇ ਖੇਤਰ ਤੋਂ ਇੱਥੇ ਪੁੱਜੀਆਂ ਹੋਈਆਂ ਨੇ, ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ 'ਚ ਕੈਦ ਹੁੰਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਚਾਹੇ ਉਹ ਸੈਦੋਵਾਲ ਕਲਾਂ ਦੀਆਂ ਸੰਗਤਾਂ ਹੋਣ, ਨਵਾਂ ਪਿੰਡ ਬਹਾਦਰ ਦੀਆਂ ਹੋਣ, ਮੀਰਥਲ ਦੀਆਂ ਹੋਣ, ਨਰੈਣੀਪੁਰ ਦੀਆਂ ਹੋਣ, ਪੁਰਾਣਾ ਸ਼ਾਲਾ ਦੀਆਂ ਹੋਣ, ਇਸ ਤੋਂ ਇਲਾਵਾ ਉੜੀਸਾ ਤੱਕ ਤੋਂ ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਨੇ ਇਸ ਪਵਿੱਤਰ ਸਥਾਨ ਦੇ ਜਿਹੜੇ ਦਰਸ਼ਨਾਂ ਵਾਸਤੇ ਜਿਹੜੀਆਂ ਇੱਥੇ ਪੁੱਜੀਆਂ ਹੋਈਆਂ ਨੇ। ਸੋ ਕੋਸ਼ਿਸ਼ ਕਰਾਂਗੇ ਨਿਰਲੇਪ ਟੀਵੀ ਰਾਹੀਂ ਕਿ ਇੱਥੋਂ ਦੇ ਇਤਿਹਾਸ ਦੇ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਇਤਿਹਾਸ ਆ, ਉਹਦੇ ਤੇ ਸੰਗਤਾਂ ਨੂੰ ਪੰਛੀ ਝਾਤ ਮਰਾਉਣ ਦੀ। ਸੋ ਜਿਵੇਂ ਦੱਸਿਆ ਜਾਂਦਾ ਇਤਿਹਾਸ ਦੇ ਪੰਨਿਆਂ ਅਨੁਸਾਰ ਕਿ ਜਿਵੇਂ ਬਾਬਾ ਗੁਰਦਿੱਤਾ ਜੀ ਜੋ ਨੇ ਉਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਵੱਡੇ ਸੁਪੁੱਤਰ ਸਨ। ਇਹਨਾਂ ਦਾ ਜਨਮ ਕੱਤਕ ਸੁਦੀ 15 ਸੰਮਤ ਸਨ 1613 ਈਸਵੀ 'ਚ ਮਾਤਾ ਦਮੋਦਰੀ ਜੀ ਦੇ ਉੱਧਰੋਂ, ਜਾਣੀ ਮਾਤਾ ਦਮੋਦਰੀ ਜੀ ਦੀ ਕੁੱਖੋਂ ਡਰੋਲੀ ਭਾਈ ਜ਼ਿਲ੍ਹਾ ਮੋਗਾ ਦੇ ਵਿੱਚ ਦੱਸਿਆ ਜਾਂਦਾ ਕਿ ਉੱਥੇ ਇਤਿਹਾਸ ਦੇ ਪੰਨਿਆਂ ਅਨੁਸਾਰ ਉੱਥੇ ਇਹਨਾਂ ਨੇ ਆਪ ਪ੍ਰਕਾਸ਼ ਧਾਰਿਆ ਸੀ। ਸੋ ਆਪ ਜੀ ਨੇ ਪਿਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਤੋਂ ਧਾਰਮਿਕ ਅਤੇ ਸ਼ਾਸਤਰ ਵਿੱਦਿਆ ਪ੍ਰਾਪਤ ਕੀਤੀ। ਵਿਸਾਖ 21 ਸੰਮਤ ਸਨ 1624 ਈਸਵੀ ਨੂੰ ਆਪ ਜੀ ਦੀ ਸ਼ਾਦੀ, ਜਾਣੀ ਆਪ ਜੀ ਗ੍ਰਹਿਸਤੀ ਜੀਵਨ ਦੇ ਬੰਧਨ ਦੇ ਵਿੱਚ ਬੀਬੀ ਅਨੰਤੀ ਜੀ ਨਾਲ ਬਟਾਲੇ ਵਿਖੇ ਉਹਨਾਂ ਦਾ ਜਿਹੜਾ ਵਿਆਹ ਕਾਰਜ ਹੋਇਆ ਸੀ, ਜਿਨ੍ਹਾਂ ਦੀ ਕੁੱਖ ਤੋਂ ਵੱਡੀ ਗੱਲ ਹੈ ਜਿਹੜੀ ਇਤਿਹਾਸ ਦੇ ਵਿੱਚ, ਜਿੱਦਾਂ ਜਿਨ੍ਹਾਂ ਦੀ ਕੁੱਖ ਤੋਂ ਜਿੱਥੇ ਬਾਬਾ ਧੀਰਮਲ ਜੀ ਅਤੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਜਿਹੜਾ ਉਹ ਪ੍ਰਕਾਸ਼ ਧਾਰਿਆ ਸੀ, ਯਾਨੀ ਜਨਮ ਲਿਆ ਸੀ। ਸੋ ਇਹ ਤੋਂ ਇਲਾਵਾ ਜਿਵੇਂ ਬਾਬਾ ਗੁਰਦਿੱਤਾ ਜੀ, ਬਾਬਾ ਸ਼੍ਰੀ ਚੰਦ ਜੀ ਜੋ ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਉਹਨਾਂ ਦੇ ਪੁੱਤਰ ਸਨ, ਉਹਨਾਂ ਦੇ ਜਿਹੜੇ ਆ ਗੜਵਈ ਬਣੇ, ਉਹਨਾਂ ਦੇ ਚੇਲੇ ਬਣੇ, ਉਹਨਾਂ ਦੇ ਚੇਲੇ ਬਣ ਕੇ ਉਦਾਸੀਨ ਮਤ ਦੀ ਧਾਰਨ ਕੀਤੀ। ਇਹਨਾਂ ਨੂੰ ਬਾਬਾ ਸ਼੍ਰੀ ਚੰਦ ਵੱਲੋਂ ਜਿਹੜੀ ਹੈ ਬਾਬਾ ਜੀ ਦੀ ਪਦਵੀ ਹੀ ਨਹੀਂ ਬਲਕਿ ਉਹਨਾਂ ਨੇ ਕਿਹਾ ਕਿ ਤੁਸੀਂ ਦੀਨ ਦੁਨੀਆ ਦੇ ਬਾਬਾ ਜੀ ਹੋ। ਸੋ ਉਹਨਾਂ ਨੂੰ ਵਰ ਦਿੱਤਾ ਸੀ ਤੇ ਇਸ ਸਥਾਨ ਦੇ ਉੱਪਰ ਜਿੱਥੇ ਤੁਸੀਂ ਖੜ੍ਹੇ ਹੋ, ਇੱਥੇ 1638 ਦੇ ਵਿੱਚ ਜਿਹੜੇ ਆ ਇਹ ਜੋਤੀ ਜੋਤ ਜਿਹੜੇ ਸਮਾ ਗਏ ਸੀ। ਇਸ ਤੋਂ ਇਲਾਵਾ ਹੋਰ ਵੀ ਜਿਹੜਾ ਜੋ ਇਤਿਹਾਸ ਹੈ ਇਹਨਾਂ ਦੇ ਨਾਲ ਜੁੜਿਆ ਹੋਇਆ, ਜਿਵੇਂ ਬਾਬਾ ਗੁਰਦਿੱਤਾ ਜੀ ਸਿੱਖ ਪੰਥ ਦੀ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸਨ, ਜਿੱਥੇ ਉੱਥੇ ਹੀ ਦਾਦਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ, ਪੜਦਾਦਾ ਸ੍ਰੀ ਗੁਰੂ ਰਾਮਦਾਸ ਜੀ, ਪੁੱਤਰ ਸ੍ਰੀ ਗੁਰੂ ਹਰਿ ਰਾਏ ਜੀ, ਪੋਤਰੇ ਸ੍ਰੀ ਹਰਕ੍ਰਿਸ਼ਨ ਜੀ, ਭਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਤੀਜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ, ਉਹ ਇਹਨਾਂ ਦੇ ਰਿਸ਼ਤੇ ਸਨ। ਕਹਿਣ ਦਾ ਮਤਲਬ ਦਸਾਂ ਪਾਤਸ਼ਾਹੀਆਂ ਦੇ ਨਾਲ, ਦਸਾਂ ਗੁਰੂਆਂ ਦੇ ਨਾਲ ਕਿਤੇ ਨਾ ਕਿਤੇ, ਕਿਤੇ ਦਾਦੇ ਦਾ, ਕਿਤੇ ਪੜਦਾਦੇ ਦਾ, ਕਿਤੇ ਪੁੱਤਰ ਹੋਣ ਦਾ ਜਿਹੜਾ ਮਾਣ ਹਾਸਲ ਹੋਇਆ ਸੀ ਇਹਨਾਂ ਨੂੰ। ਸੋ ਰਿਸ਼ਤਾ ਜਿਹੜਾ ਦਸਾਂ ਪਾਤਸ਼ਾਹੀਆਂ ਦੀ ਜੋਤ ਦੇ ਨਾਲ ਜਿਹੜਾ ਇਹਨਾਂ ਦਾ ਜਿਹੜਾ ਜੁੜਿਆ ਹੋਇਆ। ਸੋ ਦੱਸਿਆ ਜਾਂਦਾ ਕਿ ਅਨੰਦਪੁਰ ਸਾਹਿਬ ਦੀ ਜੋ ਧਰਤੀ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਪਿੰਡ ਜਿੰਦਵੜੀ ਪੈਂਦਾ, ਉਸ ਪਿੰਡ ਦੇ ਵਿੱਚ ਕਿਸੇ ਗਰੀਬ ਦੀ, ਦੱਸਿਆ ਜਾਂਦਾ ਕਿ ਇੱਕ ਗਊ ਜਿਹੜੀ ਆ ਉਹਦੀ ਮੌਤ ਹੋ ਜਾਂਦੀ ਹੈ ਤੇ ਜੋ ਬਾਬਾ ਗੁਰਦਿੱਤਾ ਜੀ ਸਨ, ਇਹਨਾਂ ਨੇ ਇੱਕ ਜਿਹੜਾ ਇਹ ਕਰਾਮਾਤ ਦਿਖਾਉਂਦਿਆਂ, ਕੌਤਕ ਦਿਖਾਉਂਦਿਆਂ ਕਹਿ ਸਕਦੇ ਹਾਂ, ਕਰਾਮਾਤ ਦਿਖਾਉਂਦਿਆਂ ਉਹ ਜਿਹੜੀ ਮਰੀ ਹੋਈ ਗਊ ਸੀ ਉਹਨੂੰ ਜਿਹੜਾ ਜੀਵਤ ਕਰ ਦਿੱਤਾ ਸੀ ਆਪਣੀਆਂ ਸ਼ਕਤੀਆਂ ਦੇ ਨਾਲ। ਸੋ ਦੱਸਿਆ ਜਾਂਦਾ ਕਿ ਜੋ ਸਿੱਖ ਧਰਮ ਹੈ, ਸਿੱਖ ਇਤਿਹਾਸ ਹੈ, ਸਿੱਖ ਇਤਿਹਾਸ ਦੀ ਮਰਿਆਦਾ ਅਨੁਸਾਰ ਜਿਹੜੀ ਕਰਾਮਾਤ ਕਰਨੀ ਹੈ ਜਾਂ ਕੌਤਕ ਕਰਨਾ, ਇਹਦੀ ਮਨਾਹੀ ਹੈਗੀ ਹੈ ਬਿਲਕੁਲ। ਇਸ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਨੇ ਹੁਕਮ ਕੀਤਾ ਕਿ ਤੁਸੀਂ ਇਹ ਬਿਲਕੁਲ ਗਲਤ ਕੀਤਾ, ਮਰਿਆਦਾ ਦੇ ਉਲਟ ਕੀਤਾ। ਇਸ ਕਰਕੇ ਸਿੱਖ ਧਰਮ ਦੇ ਵਿੱਚ ਕਰਾਮਾਤ ਜਿਹੜੀ ਦਿਖਾਉਣੀ ਹੈ, ਕਰਾਮਾਤ ਦੀ ਮਨਾਹੀ ਹੈ ਤੇ ਤੁਹਾਡੇ ਵੱਲੋਂ ਕਰਾਮਾਤ ਦਿਖਾਈ ਗਈ ਹੈ। ਇਸ ਕਰਕੇ ਹੁਣ ਤੁਹਾਨੂੰ ਜਾਂ ਸਰੀਰ ਛੱਡਣਾ ਪਵੇਗਾ ਤੇ ਜਾਂ ਸਰੀਰ ਮੈਨੂੰ ਛੱਡਣਾ ਪਵੇਗਾ। ਦੱਸਿਆ ਜਾਂਦਾ ਕਿ ਉਦੋਂ ਬਾਬਾ ਗੁਰਦਿੱਤਾ ਜੀ ਨੇ ਜੋ 24-25 ਸਾਲ ਦੀ ਆਯੂ ਸੀ, ਜਿਵੇਂ ਇਤਿਹਾਸਕ ਅੰਕੜਿਆਂ ਅਨੁਸਾਰ 1613 ਨੂੰ ਇਹਨਾਂ ਦਾ ਜਨਮ ਹੁੰਦਾ ਤੇ 1638 ਈਸਵੀ ਨੂੰ ਦੱਸਿਆ ਜਾਂਦਾ, ਜਿਵੇਂ ਇਸ ਵੇਲੇ ਅਸੀਂ ਖੜ੍ਹੇ ਹਾਂ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਤੇ, ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੋਂ ਹੇਠਾਂ ਆਉਂਦਿਆਂ ਇੱਕ ਛੋਟਾ ਗੁਰਦੁਆਰਾ ਸਾਹਿਬ ਆ, ਉੱਥੋਂ ਇਸ਼ਨਾਨ ਕਰਕੇ ਤੇ ਬਾਬਾ ਗੁਰਦਿੱਤਾ ਜੀ ਨੇ ਫੈਸਲਾ ਕੀਤਾ, ਜੀ ਪਿਤਾ ਜੀ ਤੁਸੀਂ ਸਰੀਰ ਨਹੀਂ ਛੱਡਣਾ, ਮੈਂ ਸਰੀਰ ਛੱਡਾਂਗਾ। ਇਸ ਕਰਕੇ ਉਹਨਾਂ ਨੇ ਇੱਥੇ ਜੋਤੀ ਜੋਤ ਜਿਹੜੇ ਸਮਾ ਗਏ ਸਨ। ਸੋ ਜੋ ਬਾਬਾ ਸ੍ਰੀ ਚੰਦ ਜੀ ਆ, ਉਹਨਾਂ ਵੱਲੋਂ ਵਰ ਪ੍ਰਾਪਤ ਹੋਇਆ ਸੀ ਕਿ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੋ ਸੰਗਤਾਂ ਦੀਆਂ ਵੱਡੀਆਂ ਆਸਥਾਵਾਂ ਦਾ ਇਹ ਕੇਂਦਰ ਹੈ, ਜਿੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਖੋ ਵੱਖ ਧਾਰਮਿਕ ਸਥਾਨ ਨੇ, ਜੋ ਉਹਨਾਂ ਦਾ ਵੱਖੋ ਵੱਖ ਇਤਿਹਾਸ ਨੇ, ਆਪਣੀ ਵਿਸ਼ੇਸ਼ ਮਹੱਤਤਾ ਰੱਖਦੇ ਨੇ। ਉੱਥੇ ਹੀ ਜੋ ਇਹ ਸਥਾਨ ਹੈ, ਇਸ ਸਥਾਨ ਦੇ ਉੱਪਰ ਵੀ ਸੰਗਤਾਂ ਦੀਆਂ ਜਿਹੜੀਆਂ ਨੇ ਵੱਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਤੇ ਸਾਡੇ ਨਾਲ ਜਿਹੜੀਆਂ ਸੰਗਤਾਂ ਜਿਵੇਂ ਮਾਝੇ ਖੇਤਰ ਤੋਂ ਆਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ਿਲ੍ਹਾ ਗੁਰਦਾਸਪੁਰ ਤੋਂ ਕਲਗੀਧਰ ਇੰਟਰਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ ਜੋ ਉਪ ਚੇਅਰਮੈਨ ਨੇ ਗੁਰਨਾਮ ਸਿੰਘ ਜੀ ਸਾਡੇ ਨਾਲ ਨੇ। ਸੋ ਜਿਵੇਂ ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਫੁਰਸਤ ਦੇ ਪਲ ਕੱਢ ਕੇ ਆਏ ਹੋ, ਸੋ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਜਿਹੜਾ ਸਵਾਲ ਪਨਪ ਰਿਹਾ ਕਿ ਹਰ ਸਾਲ ਹੀ ਸੰਗਤਾਂ ਜਿਹੜੀਆਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਚਾਹੇ ਹੋਲੇ ਮਹੱਲੇ ਦੀ ਗੱਲ ਕਰ ਲਈਏ, ਚਾਹੇ ਵਿਸਾਖੀ ਦੇ ਦਿਹਾੜੇ ਦੀ ਗੱਲ ਕਰ ਲਈਏ, ਤੇ ਇਹੋ ਜਿਹਾ ਕੀ ਆ ਸੰਗਤਾਂ ਦੇ ਵਿੱਚ ਹਰ ਸਾਲ ਹੀ ਆਉਂਦੀਆਂ ਨੇ ਤੇ ਹਰ ਸਾਲ ਫਿਰ ਖਿੱਚ, ਇੱਕ ਮੈਗਨੇਟ ਦੀ ਤਰ੍ਹਾਂ, ਇੱਕ ਚੁੰਬਕ ਦੀ ਤਰ੍ਹਾਂ ਖਿੱਚ ਬਣੀ ਰਹਿੰਦੀ ਸੰਗਤਾਂ ਦੇ ਵਿੱਚ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਜ਼ਰੂਰ ਜਾਣਾ?
ਪਹਿਲਾਂ ਤੇ ਮੈਂ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਗੁਰੂ ਸਾਹਿਬ ਦਾ ਇਤਿਹਾਸ ਨੂੰ ਆਪਣੇ ਕੈਮਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਸੰਗਤਾਂ ਤੱਕ ਜਨਤਕ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਦਸ਼ਮ ਪਾਤਸ਼ਾਹ ਜੀ ਦੀ ਮੈਂ ਗੱਲ ਕਰਾਂ ਤੇ ਉਹਨਾਂ ਨੇ ਅਨੰਦਪੁਰ ਸਾਹਿਬ ਵਿੱਚ ਸਿੱਖ ਕੌਮ ਦੀ ਬਹੁਤ ਵੱਡਾ ਮਹਿਲ ਉਸਾਰਿਆ। ਜਿਸ ਸਮੇਂ ਅੱਤਿਆਚਾਰ ਇਹ ਭਾਰਤ ਵਿੱਚ ਹੋ ਰਿਹਾ ਸੀ, ਜ਼ੁਲਮ ਦੀ ਹਨੇਰੀ ਚੱਲ ਰਹੀ ਸੀ, ਦਸਮ ਪਾਤਸ਼ਾਹ ਜੀ ਨੇ ਆਪਣੇ ਬੱਚਿਆਂ ਦਾ ਖੂਨ ਸਿੱਖ ਕੌਮ ਦੀ ਜੜ੍ਹਾਂ 'ਚ ਨਿਚੋੜ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ। ਸੋ ਮੈਂ ਸਮਝਦਾ ਕਿ ਅਨੰਦਪੁਰ ਸਾਹਿਬ ਜਿਹੜਾ ਦੀ ਧਰਤੀ, ਇਹ ਸਾਰੀ ਧਰਤੀ ਜਿਹੜੀ ਪੂਜਨੀਕ ਵਾ। ਸੋ ਇਹਨਾਂ ਦੇ ਵਿੱਚ ਗੁਰੂ ਸਾਹਿਬ ਨੇ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਆਪਣੇ ਬੱਚਿਆਂ ਦਾ ਬਲੀਦਾਨ ਦੇ ਕੇ ਸਿੱਖ ਕੌਮ ਨੂੰ ਉਸਾਰੀ ਕੀਤੀ ਆ। ਉੱਥੇ ਹੀ ਅੱਠ ਗੁਰੂ ਸਾਹਿਬਾਨ ਦੀ ਜਿਹੜੀ ਕਿਰਪਾ ਬਾਬਾ ਗੁਰਦਿੱਤਾ ਜੀ ਦੇ ਉੱਤੇ ਹੋਈ ਆ। ਸੋ ਉਹਨਾਂ ਦਾ ਜਿਹੜਾ ਇੱਥੇ ਜਿਹੜਾ ਵਰਦਾਨ ਵਾ, ਕੋਈ ਵੀ ਇਨਸਾਨ ਜਿਹੜਾ ਇੱਥੇ ਆਣ ਕੇ ਆਪਣੀ ਸੁੱਖਣਾ ਸੁੱਖਦਾ ਤੇ ਉਹ ਪੂਰੀ ਹੁੰਦੀ ਆ। ਮੈਂ ਆਪਣੇ ਜਾਂ ਪਰਿਵਾਰਕ ਦੀਆਂ ਕਈ ਸੁੱਖਣਾ ਸਾਡੀਆਂ ਹੋਈਆਂ, ਜਿਹਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਬੇਟੀ ਦੀ, ਬੇਟੇ ਦੀ, ਬੱਚੇ ਨੂੰ ਵਿਦੇਸ਼ ਜਾਣ ਦੀ ਜਿਹੜੀ ਸੁੱਖਣਾ ਜਿਹੜੀ ਸਾਡੀ ਉਹ ਪੂਰੀ ਹੋਈ ਆ। ਸੋ ਮੈਂ ਸਮਝਦਾ ਕਿ ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਬੜੀਆਂ ਆਈਆਂ, ਜਿਹਨਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਨੇ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਮਹਾਰਾਜ ਦੀ ਬਹੁਤ ਹੀ ਇਹ ਜਿਹੜੀ ਪੂਜਨੀਕ ਜਗ੍ਹਾ ਹੈ। ਸੋ ਮੈਂ ਸਮਝਦਾ ਕਿ ਇੱਥੇ ਆਣ ਕੇ ਸੰਗਤਾਂ ਨੂੰ ਦਰਸ਼ਨ ਕਰਨੇ ਚਾਹੀਦੇ ਆ। ਸੋ ਸਤਿਗੁਰੂ ਦੀ ਬਹੁਤ ਕਿਰਪਾ ਦੇ ਨਾਲ ਅਸੀਂ ਸਾਰੀ ਸੰਗਤ ਜ਼ਿਲ੍ਹਾ ਗੁਰਦਾਸਪੁਰ ਦੀ ਤੇ ਵੱਖ ਵੱਖ ਸਥਾਨਾਂ ਤੋਂ ਆਈ ਆ, ਉਹਨਾਂ ਦਾ ਵੀ ਅਸੀਂ ਬੜੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੀਆਂ ਵੱਖ-ਵੱਖ ਜਿਹੜੀ ਕਿਰਪਾ ਦੇ ਨਾਲ ਇੱਥੇ ਸੁੱਖਣਾ ਸੁੱਖੀਆਂ ਵੀ ਆ। ਸੋ ਸਤਿਗੁਰੂ ਜੀ ਪੂਰੀਆਂ ਕਰਦੇ ਆ। ਸੋ ਬਹੁਤਾ ਸਮਾਂ ਨਾ ਲੈਂਦਾ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸੰਗਤਾਂ ਨੇ ਦੱਸਿਆ ਕਿ ਵੱਡੀਆਂ ਜਿਹੜੀਆਂ ਉਮੀਦਾਂ, ਵੱਡੀਆਂ ਆਸਾਂ ਮੁਰਾਦਾਂ ਜਿਹੜੀਆਂ ਨੇ, ਉਹ ਇਸ ਸਥਾਨ ਤੋਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ, ਜਿਹੜੀਆਂ ਵੀ ਉਹ ਮਨ ਦੇ ਵਿੱਚ ਧਾਰਦੇ ਨੇ ਜਾਂ ਇਸ ਸਥਾਨ ਦੇ ਉੱਪਰ ਜਿਹੜੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ। ਸੋ ਨਿਰਲੇਪ ਟੀਵੀ ਵੱਲੋਂ ਵੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਵੀ ਧਾਰਮਿਕ ਸਥਾਨ ਦੇ ਜਿੱਥੇ ਦਰਸ਼ਨ ਕੀਤੇ ਜਾਣ, ਬਹਾਨੇ ਦੇ ਨਾਲ ਸਬੱਬ ਬਣੇ ਸੰਗਤਾਂ ਦੇ ਨਾਲ, ਉੱਥੇ ਹੀ ਇੱਥੋਂ ਦਾ ਜਿਹੜਾ ਗੌਰਵਮਈ ਇਤਿਹਾਸ ਹੈਗਾ, ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿਹੜੀ, ਇਹ ਆਪਣੀ ਬੁੱਕਲ ਦੇ ਕਲਾਵੇ ਦੇ ਵਿੱਚ ਜਿਹੜਾ ਵੱਡਾ ਇਤਿਹਾਸ ਜਿਹੜਾ ਸਮੋਈ ਬੈਠੀ ਹੈ। ਸੋ ਵੱਖੋ ਵੱਖ ਸਥਾਨਾਂ ਦੇ ਸਮੇਂ-ਸਮੇਂ ਸਿਰ ਜਿਹੜੇ ਇਤਿਹਾਸ ਤੋਂ ਸੰਗਤਾਂ ਨੂੰ ਜਾਣੂ ਕਰਾਉਣ ਲਈ ਹਮੇਸ਼ਾ ਨਿਰਲੇਪ ਟੀਵੀ ਜਿਹੜਾ ਉਹ ਤਤਪਰ ਰਹੇਗਾ। ਅਖੀਰ ਦੇ ਵਿੱਚ ਫਤਿਹ ਦੀ ਸਾਂਝ ਪਾ ਕੇ ਸਮਾਪਤੀ ਕਰਨੀ ਚਾਹਾਂਗੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।